ਇੱਕੀ ਮਾਡਲ ਕਾਰ ਹੈ ਬਈ, ਬਾਰ੍ਹਵੇਂ ਮਹੀਨੇ ਦੀ ਹੈਗੀ, ਸਿਰਫ ਪੰਜ ਲੱਖ ਪੱਚੀ ਹਜ਼ਾਰ ਰੁਪਈਆਂ ਦੇ ਵਿੱਚ। ਛੇਤੀ ਡੀਲ ਕਰੈਕ ਕਰ ਲਓ ਜੇ ਕਿਸੇ ਨੇ ਆਹ ਵਾਲੀ ਕਾਰ ਲੈਣੀ ਹੈ ਬਈ, ਹਨਾ। ਇਹੋ ਜਿਹੇ ਰੇਟ 'ਚ ਕਾਰ ਨਹੀਂ ਮਿਲਦੀ।
ਟਾਇਰ ਨਵੇਂ ਆ ਕਾਰ ਦੇ, ਤੇ ਕਾਰ ਦੀ ਕੀਮਤ ਅੱਜ ਆਪਾਂ ਉਹ ਰੱਖ ਦੇਣੀ ਆ ਵੀ ਜਿਹੜਾ ਬੰਦਾ ਵੀਡੀਓ ਦੇਖੂ ਤਾਂ ਅਗਲਾ ਕਹੇ ਵੀ ਗੱਡੀ ਲੈ ਕੇ ਜਾਣੀ ਆ।
ਓਕੇ, ਹਾਂਜੀ, ਚੈਲੰਜ ਵਾਲਾ ਪ੍ਰਾਈਸ ਦੋਗੇ?
ਚੈਲੰਜ ਵਾਲਾ ਪ੍ਰਾਈਜ਼ ਦੇਵਾਂਗੇ ਜੀ।
ਲੈ ਵੀ ਚੈਲੰਜ ਪ੍ਰਾਈਸ ਦੇ ਵਿੱਚ ਤੁਹਾਨੂੰ ਕਾਰ ਦਵਾਂਗੇ। ਇਨੋਵਾ ਕਾਰ ਹੈ, ਮਾਡਲ ਵੀ ਦੋ ਹਜ਼ਾਰ ਪੰਦਰਾਂ, ਪੰਜ ਲੱਖ ਅੱਸੀ ਹਜ਼ਾਰ ਚ ਦੋ ਹਜ਼ਾਰ ਅਠਾਰਾਂ ਮਾਡਲ ਕਾਰ ਬਈ। ਓਨਰ ਤੁਹਾਡਾ ਪਹਿਲਾ, ਹਨਾ ਬਈ?
ਪਹਿਲੇ ਨਾਂ ਦੀਆਂ ਜੀ। SWIFT ਆ ਬਾਈ ਜੀ, ਵੀ ਡੀ I ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਸੈਕੰਡ ਓਨਰ ਕਾਰ ਆ ਜੀ।
ਠੀਕ ਹੈ ਵੀਰੇ। ਹਾਂਜੀ, ਹੂੰ ਹੂੰ
ਗੱਡੀ ਦੀ ਕੀਮਤ ਰੱਖੀ ਆਪਾਂ ਚਾਰ ਲੱਖ ਰੁਪਈਆ ਐਨ ਓ ਸੀ ਦੇ ਨਾਲ।
ਚਾਰ ਲੱਖ ਰੁਪਈਆ। ਜਿਹੜੇ ਮੇਰੇ ਬਾਈ ਹਨਾ SWIFT ਜਾਂ SWIFT ਡਿਜ਼ਾਇਰ ਦੇਖ ਰਹੇ ਨੇ, ਉਹ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਬਹੁਤ ਵੱਡਾ ਸਟਾਕ ਅੱਜ ਆਪਾਂ ਦਵਾਂਗੇ। ਔਰ ਇਹ ਲਗਭਗ ਦਸ ਬਾਰਾਂ ਕਾਰਾਂ ਹੈਗੀਆਂ ਜਿਹੜੀ ਆਪਣੇ ਲਵੇ SWIFT ਤੇ SWIFT ਡਿਜ਼ਾਇਰਾਂ ਨੇ ਬਾਈ, ਹਨਾ। ਤੇ ਉਹਦੇ ਵਾਸਤੇ ਆਪਣੀ ਵੀਡੀਓ ਐਂਡ ਤੱਕ ਦੇਖਿਓ ਮੇਰਾ ਬਾਈ, ਸਕਿਪ ਨਾ ਕਰਿਓ। ਹਾਂਜੀ ਵੀ ਮਿੱਤਰੋ ਬਾਈ, ਸਟਾਰਟ ਕਰਦੇ ਅੱਜ ਦੀ ਆਪਾਂ ਵੀਡੀਓ ਨਵੀਆਂ ਕਾਰਾਂ ਦੇ ਨਾਲ। ਜਿਹੜੇ ਮੇਰੇ ਬਾਈ ਨਵੇਂ ਆਏ ਨੇ ਬਾਈ, ਆਪਣਾ ਪੇਜ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਦੱਬ ਲਿਓ ਤੇ ਐਂਡ ਤੱਕ ਬਣੇ ਰਹੋ, ਤੁਹਾਨੂੰ ਚੰਗੀਆਂ ਕਾਰਾਂ ਦਵਾਂਗੇ ਬਾਈ, ਹਨਾ। ਸਤ ਸਾਹਿਬ ਕਾਰ ਬਾਜ਼ਾਰ ਦੱਦਾਹੂਰ ਖੜਾ ਅੱਜ ਆਪਾਂ, ਤੇ ਤੁਹਾਨੂੰ ਆਪਾਂ ਕਹੀਏ ਲੱਖ ਸਵਾ ਲੱਖ ਤੋਂ ਲੈ ਕੇ ਬਾਈ ਹਨਾ ਡੇਢ ਦੋ ਦਸ ਲੱਖ ਤੱਕ ਦੀਆਂ ਕਾਰਾਂ ਤੁਹਾਨੂੰ ਅੱਜ ਆਪਾਂ ਦਵਾਂਗੇ। ਤੇ ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ।
ਤੇ ਬਾਈ ਅੱਜ ਦੀਆਂ ਕਾਰਾਂ ਕਿੱਦਾਂ ਦੀਆਂ ਆਪਣੇ ਲਵੇ?
ਕਾਰਾਂ ਬਾਈ ਜੀ ਨਵਾਂ ਸਟਾਕ ਆਇਆ, ਸਾਰੀਆਂ ਕਾਰਾਂ ਚੰਗੀਆਂ ਕਾਰਾਂ ਹੋਣਗੀਆਂ ਤੇ ਜਿਹੜੀ ਗੱਲ ਵੀਡੀਓ 'ਚ ਕਹਾਂਗੇ ਉਹੀ ਗੱਲ ਨਿਕਲੂਗੀ।
ਹਾਂਜੀ ਬਾਈ, ਹਾਂਜੀ, ਠੀਕ ਹੈ ਬਾਈ,
ਬਾਕੀ ਆਪਾਂ ਵੀਡੀਓ ਕਰਦੇ ਹਾਂ, ਸਾਰੀਆਂ ਕਾਰਾਂ ਦਿਖਾਉਂਦੇ ਹਾਂ ਆਪਣੇ ਦੋਸਤਾਂ ਨੂੰ।
ਓਕੇ। ਹੂੰ ਹੂੰ ਇੱਕ ਗੱਲ ਮੈਂ ਹੋਰ ਕਰਾਂ ਬਾਈ, ਜਿਹੜੇ ਮੇਰੇ ਬਾਈ ਹਨਾ SWIFT ਜਾਂ SWIFT ਡਿਜ਼ਾਇਰ ਦੇਖ ਰਹੇ ਨੇ, ਉਹ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਬਹੁਤ ਵੱਡਾ ਸਟਾਕ ਅੱਜ ਆਪਾਂ ਦਵਾਂਗੇ। ਔਰ ਇਹ ਲਗਭਗ ਦਸ ਬਾਰਾਂ ਕਾਰਾਂ ਹੈਗੀਆਂ ਜਿਹੜੀ ਆਪਣੇ ਲਵੇ SWIFT ਤੇ SWIFT ਡਿਜ਼ਾਇਰਾਂ ਨੇ ਬਾਈ, ਹਨਾ। ਤੇ ਉਹਦੇ ਵਾਸਤੇ ਆਪਣੀ ਵੀਡੀਓ ਐਂਡ ਤੱਕ ਦੇਖਿਓ ਮੇਰਾ ਬਾਈ, ਸਕਿਪ ਨਾ ਕਰਿਓ, ਚੰਗੀ ਕਾਰ ਤੁਹਾਡੇ ਹੱਥੋਂ ਨਿਕਲ ਜੂ ਨਹੀਂ ਫਿਰ। ਅੱਜ ਆਪਾਂ ਪਹਿਲੀ ਕਾਰ ਦੀ ਗੱਲ ਕਰੀਏ ਵੀਰੇ, ਇਨੋਵਾ ਮਾਡਲ।
ਇਹ ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਇਨੋਵਾ ਗੱਡੀ ਆ, ਜੀ ਫੋਰ ਮਾਡਲ ਆ, ਪੰਜਵੇਂ ਮਹੀਨੇ ਦੀ ਕਾਰ ਆ ਜੀ।
ਹਾਂਜੀ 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 ਵੀਰੇ,
ਟਾਇਰ ਨਵੇਂ ਆ ਕਾਰ ਦੇ, ਤੇ ਕਾਰ ਦੀ ਕੀਮਤ ਅੱਜ ਆਪਾਂ ਉਹ ਰੱਖ ਦੇਣੀ ਆ ਵੀ ਜਿਹੜਾ ਬੰਦਾ ਵੀਡੀਓ ਦੇਖੂ ਤਾਂ ਅਗਲਾ ਕਹੇ ਵੀ ਗੱਡੀ ਲੈ ਕੇ ਜਾਣੀ ਆ।
ਓਕੇ, ਹਾਂਜੀ, ਚੈਲੰਜ ਵਾਲਾ ਪ੍ਰਾਈਸ ਦੋਗੇ?
ਚੈਲੰਜ ਵਾਲਾ ਪ੍ਰਾਈਜ਼ ਦੇਵਾਂਗੇ ਜੀ।
ਲੈ ਵੀ ਚੈਲੰਜ ਪ੍ਰਾਈਸ ਦੇ ਵਿੱਚ ਤੁਹਾਨੂੰ ਕਾਰ ਦਵਾਂਗੇ। ਇਨੋਵਾ ਕਾਰ ਹੈ, ਮਾਡਲ ਵੀ ਦੋ ਹਜ਼ਾਰ ਪੰਦਰਾਂ, ਪੰਜਵੇਂ ਮਹੀਨੇ ਦੀ ਕਾਰ ਹੈ।
ਹਾਂ, ਉਹ ਦੂਜੀ ਬਾਰ੍ਹਵੇਂ ਦੀ ਹੈ ਜੀ।
ਠੀਕ ਹੈ ਵੀਰੇ, ਤੇ ਇਹਦਾ ਰੇਟ ਕਿੰਨਾ ਵੀਰੇ?
ਰੇਟ ਬਾਈ ਜੀ ਤੁਸੀਂ ਦੱਸ ਦਿਓ ਕੀ ਰੱਖ ਦਈਏ।
ਬਾਈ ਦੇਖੋ, ਇਹਦਾ ਤਾਂ ਆਉਂਦਾ ਸੱਤ ਲੱਖ ਸੱਤ ਸੌ ਇਹੋ ਜਿਹਾ ਕੁਛ ਨੇੜੇ ਤਾਂ ਆਉਂਦਾ ਰੇਟ ਆ, ਪਰ ਤੁਸੀਂ ਕੀ ਦੋ?
ਹਾਂਜੀ, ਸੋਫਾ ਸੀਟ ਵਾਲੀ ਕਾਰ ਆ ਤੇ ਗੱਡੀ ਦਾ ਸਸਪੈਂਸ਼ਨ ਦਾ ਕੰਮ ਕੱਲ ਸਾਰਾ ਹੋਇਆ ਏ ਟੂ ਜ਼ੈਡ, ਕੋਈ ਇੱਕ ਰੁਪਈਏ ਦਾ ਗੱਡੀ ਤੇ ਖਰਚਾ ਨਹੀਂ।
ਠੀਕ ਹੈ, ਕਰਾਤਾ। ਠੀਕ ਹੈ ਵੀਰੇ। ਹੂੰ
ਕਾਰ ਦੇ ਦਾਂਗੇ ਬਾਈ ਜੀ ਆਪਾਂ ਚਾਰ ਲੱਖ ਅੱਸੀ ਹਜ਼ਾਰ ਦੀ ਐਨ ਓ ਸੀ ਨਾਲ।
ਚਾਰ ਲੱਖ ਅੱਸੀ ਹਜ਼ਾਰ ਦਾ ਇਨੋਵਾ ਕਾਰ ਹੈ, ਚਾਰ ਲੱਖ ਅੱਸੀ ਹਜ਼ਾਰ ਰੁਪਈਆਂ ਦੀ ਦੋ ਹਜ਼ਾਰ ਪੰਦਰਾਂ ਮਾਡਲ ਕਾਰ ਬਈ।
ਹਾਂਜੀ,
ਇਹ ਰੇਟ ਤੇ ਤੁਸੀਂ ਸਾਰਾ ਪੰਜਾਬ ਘੁੰਮ ਲਿਓ ਬਈ, ਇਹ ਰੇਟ ਤੁਹਾਨੂੰ ਕਾਰ ਨਹੀਂ ਮਿਲਣੀ, ਠੀਕ ਆ। ਤੇ ਰੇਟ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ। ਅਗਲੀ ਕਾਰ ਹੈਗੀ ਆਪਣੇ ਲਵੇ ਇਨੋਵਾ ਅਗੇਨ, ਇਹ ਵੀ ਪੰਦਰਾਂ ਮਾਡਲ ਹੈ।
ਇਹ ਬਾਈ ਜੀ ਇਹ ਵੀ ਪੰਦਰਾਂ ਮਾਡਲ ਆ ਜੀ ਤੇ ਬਾਰ੍ਹਵੇਂ ਮਹੀਨੇ ਦੀ ਕਾਰ ਆ, ਇਹਨੂੰ ਸੋਲਾਂ ਹੀ ਮੰਨ ਕੇ ਲਿਓ ਜੀ।
ਹਾਂਜੀ, ਠੀਕ ਹੈ ਵੀਰੇ।
ਹਜੇ ਮੰਨ ਲਓ ਡੇਢ ਪੌਣੇ ਡੇਢ ਸਾਲ ਵਾਂਗੂ ਦਿੱਲੀ ਜਾਂਦੀ ਆ।
ਹਾਂਜੀ ਹਾਂਜੀ।
ਤੇ ਅੰਦਰੋਂ ਵੀਰ ਨੂੰ ਕਹੂੰ ਇੱਕ ਵਾਰੀ ਅੰਦਰੋਂ ਝਾਤੀ ਮਰਾ ਦੇ।
ਅੰਦਰੋਂ ਦੇਖੋ ਵੀ ਕਾਰ ਬਾਈ ਹਨਾ, ਤੇ ਬਾਈ ਕਾਰ ਸੋਹਣੀ ਬਹੁਤ ਆ ਬਾਈ। ਆ ਜਾਓ ਜੇ ਕਿਸੇ ਮੇਰੇ ਬਾਈ ਨੇ ਇਹ ਕਾਰ ਲੈਣੀ ਆ। ਤੇ ਮਾਡਲ ਪੰਦਰਾਂ ਦਸੰਬਰ ਦੀ ਬਾਈ ਹਨਾ।
ਹਾਂਜੀ, ਦਸੰਬਰ।
ਤੇ ਇਹਦਾ ਕਿੰਨਾ ਰੇਟ ਆ ਵੀਰੇ?
ਇਹ ਸਾਢੇ ਪੰਜ ਲੱਖ ਦੀ ਹੈ ਜੀ, ਐਨ ਓ ਸੀ ਨਾਲ।
ਸਾਢੇ ਪੰਜ ਲੱਖ ਰੁਪਏ। ਠੀਕ ਹੈ ਵੀਰੇ। ਬਾਈ ਰੇਟ ਤੁਹਾਨੂੰ ਪੂਰੇ ਜਾਇਜ਼ ਦੇਵਾਂਗੇ, ਠੀਕ ਆ। ਜੇ ਕੋਈ ਮੇਰਾ ਭਰਾ ਬਜਟ 'ਚ ਕਾਰਾਂ ਲੱਭ ਰਿਹਾ ਤਾਂ ਆਹ ਕਾਰ ਲੈ ਕੇ ਜਾ।
ਆ ਤਿੰਨੇ ਇਨੋਵਾ ਦੇ ਚੈਲੰਜ ਵਾਲੇ ਰੇਟ ਆ ਜੀ।
ਠੀਕ ਹੈ ਵੀਰੇ। ਤੇ ਆ ਪੰਜਾਬ ਨੰਬਰ ਦੀ ਵੀ ਕਾਰ ਇਨੋਵਾ ਖੜੀ ਹੈ, ਇਹ ਮਾਡਲ ਵੀਰੇ?
ਇਹ ਮਾਡਲ ਆ ਬਾਈ ਜੀ ਦੋ ਹਜ਼ਾਰ ਤੇਰਾਂ, ਰਜਿਸਟਰਡ ਚੌਦਾਂ, ਨਵੇਂ ਟਾਇਰ ਆ, ਅਲਾਈ ਵੀਲ ਪਏ ਹੋਏ ਆ, ਸਿੰਗਲ ਓਨਰ ਕਾਰ ਆ।
ਹਾਂਜੀ ਹਾਂਜੀ ਬਾਈ, ਓਕੇ, ਹਾਂਜੀ, ਓਕੇ।
ਇਹ ਵੀ ਸੋਫਾ ਸੀਟ ਦੇ ਵਿੱਚ ਆ ਜੀ।
ਇਹਦਾ ਰੇਟ ਕਿੰਨਾ ਰੱਖਿਆ ਵੀਰੇ?
ਕਾਰ ਦੇ ਦਾਂਗੇ ਆਪਾਂ ਜੀ ਸਾਢੇ ਚਾਰ ਲੱਖ ਦੀ, ਪੰਜਾਬ ਨੰਬਰ, ਤੇਰਾਂ ਰਜਿਸਟਰਡ, ਚੌਦਾਂ ਮਾਡਲ ਆ ਜੀ।
ਠੀਕ ਹੈ ਵੀਰੇ, ਓਕੇ। ਹੂੰ ਲੈ ਵੀ ਰੇਟ ਦੇਖੋ ਬਈ, ਇਹਦਾ ਵੀ ਰੇਟ ਤੁਹਾਨੂੰ ਪੂਰਾ ਟੌਪ ਦਾ ਦਿੱਤਾ।
ਪੂਰੇ ਸਾਲ ਦੀ ਇੰਸ਼ੋਰੈਂਸ ਵੈਲਿਡ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਪੰਜ ਦਿਨ ਪਹਿਲਾਂ ਇੰਸ਼ੋਰ ਹੋਈ ਹੈ ਗੱਡੀ ਦੀ।
ਲੈ ਵੀ ਠੀਕ ਆ। ਅਗਲੀ ਕਾਰ ਆ ਗਈ ਆਪਣੇ ਲਵੇ ਫੋਰਡ ਦੀ ਫਿਗੋ, ਇਹ ਵੀਰੇ ਮਾਡਲ?
ਇਹ ਬਾਈ ਜੀ ਦੋ ਹਜ਼ਾਰ ਦਸ ਮਾਡਲ ਆ, ਟੌਪ ਮਾਡਲ ਆ ਤੇ ਸੈਕੰਡ ਓਨਰ ਕਾਰ ਆ, ਓਰੀਜਨਲ ਪੰਜਾਬ ਦਾ ਨੰਬਰ ਆ।
ਹਾਂਜੀ, ਠੀਕ ਹੈ ਵੀਰੇ, ਰੀਜਨਲ ਨੰਬਰ 'ਚ।
ਹਾਂਜੀ,
ਠੀਕ ਹੈ ਵੀਰੇ। ਇਹਦਾ ਰੇਟ ਕਿੰਨਾ ਰੱਖਿਆ?
ਰੇਟ ਕਾਰ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ। ਠੀਕ ਹੈ ਵੀਰੇ। ਤੇ ਤੁਹਾਨੂੰ ਬਈ ਆਹ ਤਿੰਨ ਕਾਰਾਂ ਜਿਹੜੀਆਂ ਆਹ ਹੋਂਡਾ ਸਿਟੀਆਂ ਬਈ, ਇਹ ਵੀ ਦੇਖੋ, ਇਹਨਾਂ ਰੇਟ ਉਰੇ ਹਰੇਕ ਕਾਰ ਦਾ ਇਦਾਂ ਦਾ ਮਿਲੂਗਾ ਵੀ ਤੁਸੀਂ ਕਹੋਗੇ ਬਈ ਲੈ ਜਾਈਏ ਕਾਰ ਅਸੀਂ, ਹਨਾ ਬਈ। ਇਹੋ ਜਿਹੇ ਰੇਟ ਤੁਹਾਨੂੰ ਕਾਰਾਂ ਮਿਲ ਰਹੀਆਂ ਅੱਜ ਬਈ। ਇਹ ਵੀਰੇ?
ਇਹ ਬਾਈ ਜੀ ਦੋ ਹਜ਼ਾਰ ਦਸ ਮਾਡਲ ਪੈਟਰੋਲ ਦੀ ਗੱਡੀ ਆ, ਹੋਂਡਾ ਸਿਟੀ, ਕੰਪਨੀ ਅਲਾਈ ਵੀਲਾਂ ਦੇ ਨਾਲ ਆ।
ਹਾਂਜੀ, ਪੈਟਰੋਲ। ਹਾਂਜੀ। ਹੂੰ ਹੂੰ
ਗੱਡੀ ਦੀ ਕੀਮਤ ਆ ਜੀ ਦੋ ਲੱਖ ਪੰਦਰਾਂ ਹਜ਼ਾਰ, ਪੰਜਾਬ ਨੰਬਰ ਕਰਵਾ ਕੇ।
ਦੋ ਪੰਦਰਾਂ। ਇੱਕ ਵਾਰ ਗੁਰਪ੍ਰੀਤ ਅੰਦਰੋਂ ਦਿਖਾ ਦੇ ਬਈ ਕਾਰ, ਹਨਾ। ਤੇ ਕਾਰ ਤੁਸੀਂ ਚੈੱਕ ਕਰੋ ਅੰਦਰੋਂ, ਕਾਰ ਇਹ ਵੀ ਸੋਹਣੀ ਆ ਬਈ। ਇਹ ਸੀਐਨਜੀ ਲੱਗੀ ਹੋਈ ਆ ਬਈ।
ਸੀਐਨਜੀ ਲੱਗੀ ਆ ਜੀ, ਔਨ ਪੇਪਰ ਆ।
ਠੀਕ ਆ ਵੀਰੇ। ਲੈ ਵੀ ਸੀਐਨਜੀ ਲੱਗੀ ਹੋਈ ਆ, ਇਹ 'ਚ ਤਾਂ ਕਾਮਯਾਬ ਬਹੁਤ ਆ ਸੀਐਨਜੀ ਬਈ।
ਹਾਂਜੀ, ਬਹੁਤ ਬਹੁਤ ਜੀ।
ਸੀਐਨਜੀ ਜੇ ਆਪਾਂ ਦੂਜੀ ਕਾਰ ਕਹਿੰਦੇ ਵੀ ਇਹ 'ਚ ਡੀਜ਼ਲ ਪਾ ਕੇ ਭੁੱਲਣ ਵਾਲਾ ਕੰਮ ਹੈ, ਇਹ 'ਚ ਸੀਐਨਜੀ ਪਾ ਕੇ ਭੁੱਲਣ ਵਾਲਾ ਕੰਮ ਹੈ।
ਹਾਂਜੀ, ਭੁੱਲਣ ਵਾਲਾ ਕੰਮ ਹੈ ਜੀ।
ਐਵਰੇਜ ਬਹੁਤ ਦਿੰਦੀ ਆ ਤੁਹਾਨੂੰ ਕਾਰ ਬਈ, ਹੈ ਨਾ ਇਹ। ਤੇ ਅਗਲੀ ਕਾਰ ਆ ਗਈ ਆਪਣੇ ਨਾਲ ਹੋਂਡਾ ਸਿਟੀ, ਤੇ ਰੇਟ ਤੁਸੀਂ ਸੁਣ ਕੇ ਦੇਖਿਓ ਬਈ, ਇਹੋ ਜਿਹਾ ਰੇਟ ਨਹੀਂ ਤੁਹਾਨੂੰ ਪੂਰੇ ਬਾਜ਼ਾਰ ਚੋਂ ਮਿਲਣਾ। ਇਹ ਵੀਰੇ ਮਾਡਲ?
ਇਹ ਗੱਡੀ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ, ਡੀਜ਼ਲ ਕਾਰ ਆ, ਫਰੰਟ ਗਲਾਸ ਤੋਂ ਲੈ ਕੇ ਸਾਰੇ ਨਾਲ ਦੇ ਆ, ਸਾਰੀ ਗੱਡੀ ਓਰੀਜਨਲ ਦੀ ਗਾਰੰਟੀ ਆ, ਕੰਪਨੀ ਅਲਾਈ ਵੀਲ ਵਾਲੀ ਆ, ਸੈਕੰਡ ਟੌਪ ਮਾਡਲ ਆ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ। ਹਾਂਜੀ,
ਕਾਰ ਦੇ ਦਾਂਗੇ ਜੀ ਆਪਾਂ ਪੰਜ ਲੱਖ ਅੱਸੀ ਹਜ਼ਾਰ ਦੇ ਵਿੱਚ ਐਨਓਸੀ ਕਢਾ ਕੇ ਦੇਵਾਂਗੇ।
ਠੀਕ ਹੈ ਵੀਰੇ। ਤੇ ਬਈ ਚੈੱਕ ਕਰ ਲਓ ਕਾਰ, ਤੇ ਆਟੋਮੈਟਿਕ ਕਲਾਈਮੇਟ ਕੰਟਰੋਲ ਏਸੀ ਹੈ ਬਈ ਇਹਦੇ ਵਿੱਚ, ਹਨਾ।
ਹਾਂਜੀ ਬਾਈ ਜੀ,
ਤੇ ਕਾਰ ਬਹੁਤ ਸੋਹਣੀ ਆ ਬਈ, ਤੇ ਕਰੂਜ਼ ਕੰਟਰੋਲ ਤੁਹਾਨੂੰ ਕਾਰ ਦੇ ਵਿੱਚ ਮਿਲਦਾ, ਹਨਾ। ਤੇ ਅਗਲੀ ਕਾਰ ਇਹ ਵੀ ਮਤਲਬ ਆਪਾਂ ਰੀਲ 'ਚ ਦੱਸਿਆ ਸੀ ਪੰਜ ਲੱਖ ਅੱਸੀ ਹਜ਼ਾਰ 'ਚ ਦੋ ਹਜ਼ਾਰ ਅਠਾਰਾਂ ਮਾਡਲ ਕਾਰ ਬਈ, ਓਨਰ ਤੁਹਾਡਾ ਪਹਿਲਾ, ਹਨਾ ਬਈ।
ਪਹਿਲੇ ਨਾਂ ਦੀਆਂ ਜੀ।
ਚੱਲੀਆਂ ਵੀ ਬਹੁਤ ਘੱਟ ਹੋਈਆਂ ਕਾਰਾਂ ਬਈ, ਹਨਾ। ਜੇ ਕਿਸੇ ਨੇ ਕਾਰਾਂ ਲੈਣੀਆਂ ਨੇ ਕਾਰ ਲੈ ਲਓ। ਇਹ ਵੀ ਦਿਖਾ ਦੇ ਗੁਰਪ੍ਰੀਤ ਅੰਦਰੋਂ ਬਈ, ਹਨਾ। ਕਾਰ ਇਹ ਵੀ ਬਹੁਤ ਸੋਹਣੀ ਹੈ, ਚੈੱਕ ਕਰੋ। ਇੱਕ ਗੱਲ ਹੋਰ, ਨਾਲੇ ਹਰੇ ਦੋਨੇ ਕਾਰਾਂ 'ਚ ਮੈਟਿੰਗ ਹੋਈ ਹੋਈ ਆ, ਬੰਬੇ ਨੰਬਰ ਦੀਆਂ ਕਾਰਾਂ ਜਿਹੜੀਆਂ ਬਈ ਇਹਨਾਂ 'ਚ ਮੈਟਿੰਗ ਹੋਈ ਹੋਈ ਮਿਲਦੀ ਜ਼ਿਆਦਾਤਰ, ਹਨਾ ਵੀਰੇ।
ਹਾਂਜੀ ਹਾਂਜੀ,
ਤੇ ਦੇਖੋ ਕਾਰਾਂ ਬਈ ਸੋਹਣੀਆਂ, ਕਮੈਂਟ ਕਰਕੇ ਦੱਸਿਓ ਬਈ ਹਨਾ ਤੁਹਾਨੂੰ ਰੇਟ ਕਿਵੇਂ ਲੱਗ ਰਿਹਾ। ਅਠਾਰਾਂ ਮਾਡਲ ਪੰਜ ਲੱਖ ਅੱਸੀ ਹਜ਼ਾਰ 'ਚ ਕਾਰ ਮਿਲਦੀ ਆ ਤੁਹਾਨੂੰ ਬਈ, ਹਨਾ।
ਪੰਜ ਅੱਸੀ ਐਨਓਸੀ ਕਢਾ ਕੇ ਦੇਵਾਂਗੇ ਜੀ।
ਤੇ ਇੱਕ ਆਹ ਕਾਰ ਆ ਗਈ ਮਾਈਕਲ ਆਪਣੇ ਲਈ ਬਈ, ਹਨਾ, ਪੰਜਾਬ ਨੰਬਰ ਦੀ ਜ਼ੀਰੋ ਸੱਤ ਜ਼ੀਰੋ ਸੱਤ, ਇਹ ਵੀਰੇ ਮਾਡਲ?
ਮਾਡਲ ਬਾਈ ਜੀ ਦੋ ਹਜ਼ਾਰ ਬਾਰਾਂ ਬਟਾ ਤੇਰਾਂ, ਸੰਗਰੂਰ ਦੀ ਕਾਰ ਨਵੀਂ ਨਿਕਲੀ ਹੋਈ ਆ, ਸਿੰਗਲ ਓਨਰ ਕਾਰ ਆ।
ਹਾਂਜੀ ਹਾਂਜੀ ਠੀਕ ਹੈ ਵੀਰੇ। ਇਹਦਾ ਰੇਟ
ਰੇਟ ਆਪਾਂ ਗੱਡੀ ਦੇ ਦਾਂਗੇ ਜੀ ਦੋ ਲੱਖ ਵੀਹ ਹਜ਼ਾਰ ਦੀ।
ਦੋ ਲੱਖ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਬਾਈ।
ਹਾਂਜੀ ਬਾਈ ਜੀ।
ਤੇ ਬਾਈ ਆਹ ਵਾਲੀ ਕਾਰ ਵੀ, ਇਹਦੀ ਪਿਕਅਪ ਇੰਨੀ ਜ਼ਿਆਦਾ ਆ ਬਾਈ ਹਨਾ, ਤੁਹਾਨੂੰ ਆਪ ਹੀ ਸਲੋ ਕਰਨੀ ਪੈਂਦੀ ਹੈਗੀ।
ਮਾਡਲ ਮਾਡਲ ਵੀਰੇ ਟੌਪ ਆ, ਪੁਸ਼ ਬਟਨ ਸਟਾਰਟ ਆ।
ਹਾਂਜੀ ਠੀਕ ਹੈ ਬਾਈ। ਲੈ ਵੀ ਹਨਾ, ਤੇ ਰੇਟ ਕਿਵੇਂ ਲੱਗੇ ਬਾਈ ਹਨਾ, ਕਮੈਂਟ ਕਰਕੇ ਦੱਸਿਓ। ਜਿਵੇਂ ਬਾਈ ਇਟਿਓਸ ਕਾਰ ਦੀ ਨਾ ਸਭ ਤੋਂ ਵੱਧ ਮੰਗ ਰਹਿੰਦੀ ਹੈਗੀ, ਮਤਲਬ ਵੀ ਮਾਰਕੀਟ 'ਚ ਆਈ ਤੇ ਨਾਲ ਦੀ ਨਾਲ ਸੇਲ ਹੋ ਗਈ, ਅਗਰ ਸੇਲ ਵਾਸਤੇ ਕਾਰ ਆਉਂਦੀ ਆ। ਤੇ ਇਹ ਅੱਜ ਆਪਣੇ ਲਵੇ ਸੇਲ ਵਾਸਤੇ ਕਾਰ ਆਈ ਆ ਤੇ ਰੇਟ ਵੀ ਤੁਹਾਨੂੰ ਐਸਾ ਮਿਲ ਜੂਗਾ ਅਲਟੀਮੇਟ ਬਾਈ ਪੂਰਾ। ਵੀਰੇ ਕਿੰਨਾ ਮਾਡਲ ਕਾਰ ਆ ਇਹ?
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਜੀ ਡੀ ਮਾਡਲ ਕਾਰ ਆ ਜੀ, ਡੀਜ਼ਲ ਵੇਰੀਐਂਟ ਆ ਜੀ, ਫਸਟ ਓਨਰ ਆ, ਦੋਨੋਂ ਚਾਬੀਆਂ ਨਾਲ ਆ,
ਹਾਂਜੀ ਵੀਰੇ। ਓਕੇ ਠੀਕ ਹੈ ਬਾਈ। ਤੇ ਕੰਡੀਸ਼ਨ ਵਾਈਜ਼ ਓਕੇ ਬਿਲਕੁਲ
ਸਾਰੀ ਗੱਡੀ ਬੰਪਰ ਛੱਡ ਕੇ ਓਰੀਜਨਲ ਆ ਜੀ,
ਓਕੇ। ਲੈ ਵੀ ਬਾਈ ਬੰਪਰ ਛੱਡ ਕੇ ਬਾਕੀ ਸਾਰੀ ਓਰੀਜਨਲ ਆ ਕਾਰ। ਕਾਰ ਚੈੱਕ ਕਰੋ, ਕੰਡੀਸ਼ਨ ਵਾਈਜ਼ ਬਹੁਤ ਸੋਹਣੀ ਕਾਰ ਆ ਬਾਈ, ਦੇਖੋ ਚੰਗੀ ਕਾਰ ਹੈ ਤੇ ਚਾਲ ਚਲਾਵੇ ਵੀ ਚੰਗੀ ਹੈ ਬਾਈ ਹਨਾ।
ਬਹੁਤ ਨਵੀਂ ਗੱਡੀ ਆ ਜੀ।
ਠੀਕ ਹੈ ਵੀਰੇ। ਅੱਛਾ ਕਿੰਨਾ ਪ੍ਰਾਈਸ ਰੱਖਿਆ ਵੀਰੇ ਇਹਦਾ ਆਪਾਂ?
ਪ੍ਰਾਈਜ਼ ਕਾਰ ਦੇ ਦਾਂਗੇ ਜੀ ਆਪਾਂ ਪੰਜ ਲੱਖ ਪੰਜਾਹ ਹਜ਼ਾਰ ਦੀ ਐਨ ਓ ਸੀ ਨਾਲ।
ਪੰਜ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ।
ਹਾਂਜੀ।
ਤੇ ਗੱਲ ਕਰੀਏ ਵੀਰੇ ਇਹਦੇ ਆਪਾਂ ਲੋਨ ਦੀ, ਅਗਰ ਲੋਨ ਕਰਾਉਣਾ ਹੋਵੇ ਕਿੰਨਾ ਕੁ ਲੋਨ ਹੋ ਜਾਵੇ ਇਹਦੇ ਤੇ?
ਲੋਨ ਇਹ ਤੇ ਮੰਨ ਕੇ ਚੱਲੋ ਸਾਢੇ ਚਾਰ ਲੱਖ ਦਾ ਲੋਨ ਹੋ ਜਾਊਗਾ ਜੀ।
ਸਾਢੇ ਚਾਰ ਲੱਖ ਦਾ।
ਹਾਂਜੀ ਹਾਂ।
ਠੀਕ ਹੈ ਵੀਰੇ। ਤੇ ਅਗਲੀ ਆ ਗਈ ਆਪਣੇ ਲਵੇ ਸਵਿਫਟ ਵੀਰੇ, ਇਹ ਮਾਡਲ।
ਇਹ SWIFT ਆ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਗਿਆਰ੍ਹਵੇਂ ਮਹੀਨੇ ਦੀ ਆ, ਬੀ ਡੀ ਆਈ ਆ, ਸਿੰਗਲ ਓਨਰ ਆ, ਐਨ ਓ ਸੀ ਪੰਜਾਬ ਦੀ ਹਾਜ਼ਰ ਆ ਜੀ।
ਠੀਕ ਹੈ ਵੀਰੇ। ਹੂੰ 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 ਓਕੇ ਠੀਕ ਹੈ ਵੀਰੇ। ਲਓ ਜੀ ਬੰਬੇ ਨੰਬਰ ਦੀ ਕਾਰ ਹੈ ਤੇ ਕਾਰ ਵੀ ਚੰਗੀ ਹੈ ਬਈ ਹਨਾ, ਜਿਵੇਂ ਦੇਖ ਰਹੇ। ਓਰੀਜਨਲ ਕਿੰਨੀ ਹੈ ਵੀਰੇ?
ਬੰਪਰ ਛੱਡ ਕੇ ਕਾਰ ਸਾਰੀ ਓਰੀਜਨਲ ਆ ਜੀ।
ਠੀਕ ਹੈ ਵੀਰੇ, ਇਹ ਬੀ ਡੀ ਆਈ ਹੈ ਬਈ ਹਨਾ। ਦੇਖੋ ਬਈ ਇਹ ਬੰਬੇ ਦੀਆਂ ਕਾਰਾਂ ਬਈ ਹਨਾ। ਇੱਕ ਗੱਲ ਆ, ਬੰਬੇ ਦੀ ਕਾਰ ਤੇ ਮੈਟਿੰਗ ਹੋਈ ਹੋਈ ਮਿਲੂਗੀ ਹਨਾ ਹਰੇਕ ਕਾਰ ਦੇ ਉੱਤੇ, ਪਤਾ ਨਹੀਂ ਜਿਵੇਂ ਆਪਾਂ ਕਹਿੰਦੇ ਵੀ
ਹਾਂਜੀ ਬਾਈ ਜੀ। ਆਪਣੇ ਕੋਲੇ ਤਿੰਨ ਕਾਰਾਂ ਖੜੀਆਂ, ਤਿੰਨਾਂ ਦੀ ਮੈਟਿੰਗ ਹੋਈ ਵੀ ਆ ਜੀ, ਦੋ ਹੋਂਡਾ ਸਿਟੀਆਂ।
ਠੀਕ ਹੈ ਹਨਾ, ਪੰਜਾਬ 'ਚ ਅਲਾਇਆਂ ਦਾ ਕਰੇਜ਼, ਬੰਬੇ 'ਚ ਬਈ ਮੈਟਿੰਗ ਦਾ ਕਰੇਜ਼ ਹਨਾ, ਇਹ ਹੈ ਉੱਥੇ।
ਹਾਂਜੀ ਹਾਂਜੀ ਬਾਈ ਜੀ।
ਇਹਦਾ ਰੇਟ ਕਿੰਨਾ?
ਇਹ ਕਾਰ ਦੇ ਦਾਂਗੇ ਜੀ ਚਾਰ ਲੱਖ ਅੱਸੀ ਹਜ਼ਾਰ ਦੀ ਐਨ ਓ ਸੀ ਨਾਲ,
ਚਾਰ ਲੱਖ ਅੱਸੀ ਹਜ਼ਾਰ ਦੀ, ਦੋ ਹਜ਼ਾਰ ਸਤਾਰਾਂ।
ਸਤਾਰਾਂ ਮਾਡਲ ਜੀ।
ਠੀਕ ਹੈ ਵੀਰੇ। ਲਈ ਬਾਈ ਰੇਟ ਵੀ ਪੂਰਾ ਜਾਇਜ਼ ਹੈ ਹਨਾ। ਤੇ ਆਹ ਹੈ ਵੀਰੇ ਮਾਡਲ।
ਇਹ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ, ਸਾਰੀ ਗੱਡੀ ਓਰੀਜਨਲ ਆ, ਫਰੰਟ ਗਲਾਸ ਤੋਂ ਲੈ ਕੇ ਸਾਰੇ ਨਾਲ ਦੇ ਆ ਜੀ, ਚਾਬੀਆਂ ਦੋਨੇ ਨਾਲ ਆ ਜੀ।
ਹਾਂਜੀ ਓਕੇ ਵੀਰੇ। ਓਕੇ ਠੀਕ ਹੈ ਵੀਰੇ।
ਕਾਰ ਦੇ ਦਾਂਗੇ ਸਾਢੇ ਚਾਰ ਲੱਖ ਦੀ ਐਨ ਓ ਸੀ ਨਾਲ ਜੀ।
ਚਾਰ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ। ਠੀਕ ਹੈ ਵੀਰੇ। ਲਓ ਜੀ ਕਾਰ ਸੋਹਣੀ ਹੈ ਬਾਈ ਹਨਾ, ਐਡ ਸਾਈਡ ਪੂਰੀ ਓਕੇ ਰਿਪੋਰਟ ਆ ਬਾਈ ਹਨਾ। ਤੇ ਅਗਲੀ ਕਾਰ ਆ ਗਈ ਆਪਣੇ ਲਈ।
ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਬੀ ਡੀ ਆਈ ਆ, ਓਨਰ ਫਸਟ ਆ, ਐਨ ਓ ਸੀ ਪੰਜਾਬ ਦੀ ਹਾਜ਼ਰ ਆ, ਤਿੰਨ ਲੱਖ ਕੀਮਤ ਆ ਗੱਡੀ ਦੀ ਐਨ ਓ ਸੀ ਨਾਲ ਜੀ।
ਹਾਂਜੀ ਓਕੇ ਹੂੰ ਹੂੰ ਠੀਕ ਹੈ ਠੀਕ ਹੈ ਵੀਰੇ। ਲੈ ਵੀ ਬਾਈ ਇੱਕ ਚੀਜ਼ ਤੁਹਾਨੂੰ ਦੇਖੀ ਹੋਣੀ ਨਾ, ਉਰੇ ਬਾਈ ਹੋਰਾਂ ਲਵੇ ਦੂਜੀਆਂ ਕਾਰਾਂ ਘੱਟ ਨੇ ਜਿਹੜੀਆਂ ਅਦਰ ਬ੍ਰਾਂਡ ਹੁੰਦੇ ਨੇ, SWIFT ਤੇ ਡਿਜ਼ਾਇਰਾਂ ਭਰ ਭਰ ਕੇ ਨੇ, ਜਿਹੜੀ ਮਰਜ਼ੀ ਆ ਕੇ ਜਿਹਦੀ ਮਰਜ਼ੀ ਟਰਾਈ ਲੈ ਲਓ ਬਈ ਹਨਾ। ਦੇਖੋ ਲਗਭਗ ਆਪਣੇ ਲਈ ਦਸ SWIFT ਜਾਂ SWIFT ਡਿਜ਼ਾਇਰਾਂ ਦੋਨੇ ਇਕੱਠੀਆਂ ਮਿਕਸ ਖੜੀਆਂ ਬਈ ਹਨਾ।
ਹਾਂਜੀ ਬਾਈ ਜੀ, ਖੜੀਆਂ ਜੀ।
ਠੀਕ ਹੈ ਵੀਰੇ। ਤੇ ਇਹ ਵੀਰੇ ਇਹ ਮਾਡਲ।
ਇਹ ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ, ਸੈਕਿੰਡ ਓਨਰ ਆ, ਗੱਡੀ ਦੀ ਕੀਮਤ ਰੱਖੀ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਹਾਂਜੀ ਠੀਕ ਹੈ। ਤਿੰਨ ਲੱਖ ਅੱਸੀ ਹਜ਼ਾਰ ਰੁਪਇਆ।
ਅਲਾਈ ਵੀ ਲੱਗੇ ਹੋਏ ਆ ਕਾਰ ਦੀ ਜੀ।
ਠੀਕ ਹੈ ਵੀਰੇ। ਤੇ ਬਾਈ ਕਾਰ ਚੈੱਕ ਕਰ ਲਓ, ਕਾਰ ਸੋਹਣੀ ਹੈ, ਚਾਲ ਚਲਾਵੇ ਦੀ ਤੁਹਾਨੂੰ ਕੋਈ ਲਾਂਭਾ ਆਉਂਦਾ ਹੀ ਨਹੀਂ ਬਾਈ ਹਨਾ। ਤੇ ਤੁਹਾਨੂੰ ਅੰਦਰੋਂ ਦਿਖਾ ਦੇ ਇੱਕ ਵਾਰੀ ਕਾਰ ਬਾਈ ਇਹ ਹਨਾ। ਤੇ ਸੀਟ ਕਵਰ ਦੇਖੋ ਕਾਰ ਦੇ, ਸੀਟ ਕਵਰ ਬਹੁਤ ਸੋਹਣੇ ਪਾਏ ਹੋਏ ਨੇ ਤੇ ਵਧੀਆ ਕਾਰ ਆ ਬਾਈ ਹਨਾ। ਤੇ ਬਾਈ ਇਹਦੇ ਤੇ ਲੋਨ ਵਗੈਰਾ ਹੋ ਜੋ?
ਲੱਖ ਰੁਪਈਆ ਲੈ ਕੇ ਆਓ ਜੀ, ਬਾਕੀ ਕਰਾਵਾਂਗੇ ਆਪਾਂ ਲੋਨ।
ਠੀਕ ਹੈ ਵੀਰੇ। ਤੇ ਅਗਲੀ ਆ ਗਈ ਇੱਕ ਹੋਰ ਡਿਜ਼ਾਇਰ ਆਪਣੇ ਲਈ ਬਾਈ, ਇਹ ਪੰਜਾਬ ਨੰਬਰ।
ਇਹ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ, ਇਹ ਵੀ ਪੰਜਾਬ ਨੰਬਰ ਦੀ ਕਾਰ ਆ।
ਹਾਂਜੀ ਠੀਕ ਹੈ। ਇਹ ਨੰਬਰ ਪਲੇਟ ਕਿਵੇਂ ਵੀਰੇ, ਇਹ ਟੁੱਟ ਗਈ ਦੀ?
ਨਹੀਂ ਟੁੱਟੀ ਨਹੀਂ ਜੀ।
ਓਕੇ
ਇਹ ਨੰਬਰ ਹੈਗਾ ਜੀ ਕਮਰਸ਼ੀਅਲ ਯੈਲੋ ਪਲੇਟ ਦੇ ਵਿੱਚ ਆ।
ਠੀਕ ਹੈ ਵੀਰੇ,
ਜੇ ਤਾਂ ਕਿਸੇ ਭਰਾ ਨੇ ਟੈਕਸੀ ਨੰਬਰ ਹੀ ਰੱਖਣੀ ਆ ਤਾਂ ਪੇਪਰ ਕੰਪਲੀਟ ਮਿਲਣਗੇ।
ਠੀਕ ਹੈ ਵੀਰੇ। ਹਾਂਜੀ
ਜੇ ਕਿਸੇ ਨੇ ਮੰਨ ਲਓ ਵੀ ਪ੍ਰਾਈਵੇਟ ਹੀ ਰੱਖਣੀ ਆ ਤਾਂ ਆਪਾਂ ਇਹਨੂੰ ਪ੍ਰਾਈਵੇਟ ਕਰਾ ਦਾਂਗੇ, ਨੰਬਰ ਇਹੀ ਰਹੂਗਾ ਜੀ।
ਹਾਂ ਹਾਂ। ਅੱਛਾ, ਚੱਲੀ ਜੈਨੂਅਨ ਆ ਵੀਰੇ?
ਜੇ ਇਹਨੂੰ ਕਾਰ ਚੱਲੀ ਹੋਈ ਆ, ਇਹ ਚੱਲੀ ਆ ਜੀ ਇੱਕ ਲੱਖ ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਕਿੰਨੀ ਕੁ ਚੱਲੀ ਹੈ? ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ।
ਹਾਂਜੀ,
ਠੀਕ ਹੈ ਵੀਰੇ। ਲੈ ਬਾਈ ਹੈ ਨਾ, ਤੁਸੀਂ ਦੋਨੇ ਚੀਜ਼ਾਂ ਕਰ ਸਕਦੇ ਆ ਕਿ ਕਾਰ ਤੋਂ, ਠੀਕ ਹੈ। ਤੇ ਕਾਰ ਹੈਗੀ ਤੁਹਾਡੇ ਸਾਹਮਣੇ, ਆ ਜਾਓ ਤੁਹਾਨੂੰ ਇੰਟੀਰੀਅਰ ਦੀ ਦਿਖਾ ਦਿੰਦਾ, ਤੁਹਾਨੂੰ ਜੱਜਮੈਂਟ ਹੋ ਜਾਊਗੀ ਵੀ ਕਾਰ ਦੀ ਕਿੰਨੀ ਕੁ ਚਲਾਈ ਹੋਈ ਹੋਈ ਹੈ ਬਾਈ। ਦੇਖੋ ਕਾਰ ਸੋਹਣੀ ਹੈ ਪੂਰੀ ਹੈ ਨਾ। ਤੇ ਰੇਟ ਰੱਖਿਆ ਸੀ ਤੇ ਵੀਰੇ
ਚਾਰ ਲੱਖ ਦੀ ਬਾਈ ਜੀ।
ਚਾਰ ਲੱਖ ਰੁਪਈਆ ਦੀ ਬਾਈ। ਦੇਖੋ ਬਾਈ ਚਾਰ ਲੱਖ ਰੁਪਏ ਦੀ ਕਾਰ ਹੈ, ਆ ਜਾਓ ਬਾਈ, ਲੋਨ ਤੁਹਾਡਾ ਹੋ ਜਾਊ, ਕੋਈ ਦਿੱਕਤ ਨਹੀਂ ਬਾਈ। ਤੇ ਅਗਲੀ ਆ ਗਈ ਆਪਣੇ ਲਵੇ ਡਿਜ਼ਾਇਰ ਬਾਈ ਹੋਰ।
ਡਿਜ਼ਾਇਰ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਫਸਟ ਓਨਰ ਗੱਡੀ ਆ।
ਹਾਂਜੀ ਬਾਈ, ਹਾਂਜੀ
ਕਾਰ ਦੀ ਕੀਮਤ ਰੱਖੀ ਆਪਾਂ ਜੀ ਸਾਢੇ ਤਿੰਨ ਲੱਖ ਐਨ ਓ ਸੀ ਨਾਲ,
ਸਾਢੇ ਤਿੰਨ ਲੱਖ ਰੁਪਈਆ ਬਾਈ, ਠੀਕ ਹੈ। ਤੇ ਇਹਦੇ ਅੰਦਰੋਂ ਦਿਖਾ ਦੇ ਬਾਈ ਗੁਰਪ੍ਰੀਤ, ਅੰਦਰੋਂ ਸੀਟ ਕਵਰ ਚੈੱਕ ਕਰਾਓ। ਅੰਦਰੋਂ ਸੀਟ ਕਵਰ ਬਹੁਤ ਸੋਹਣੇ ਨੇ ਬਾਈ ਕਾਰ ਦੇ ਪਾਏ ਹੋਏ ਨੇ ਜਿਹੜੇ, ਤੇ ਇੱਕ ਨੰਬਰ ਕਾਰ ਹੈ। ਆ ਜਾਓ ਬਾਈ, ਦੇਖੋ ਸੀਟ ਕਵਰ ਦੇਖੋ, ਡਿਊਲ ਟ੍ਰਿਪਲ ਟੋਨ ਜੇ ਜਿਹੜੇ ਦੇ ਸੀਟ ਕਵਰ ਨੇ ਬਾਈ ਹਨਾ। ਤੇ ਫੀਲ ਪੂਰਾ ਵਧੀਆ, ਟੱਚ ਪਲੇਅਰ ਕਾਰ ਨੂੰ ਜਿਹੜਾ ਲੱਗਿਆ ਹੈ ਬਾਈ। ਰੇਟ ਦਾ
ਸਾਢੇ ਤਿੰਨ ਦੀ ਐਨ ਓ ਸੀ ਨਾਲ ਬਾਈ ਜੀ।
ਸਾਢੇ ਤਿੰਨ ਲੱਖ ਰੁਪਈਆਂ ਦੀ ਬਾਈ ਆਹ ਵਾਲੀ ਡਿਜ਼ਾਇਰ। ਤੇ ਅਗਲੀ ਆ ਗਈ ਵੀਰੇ ਆਪਣੇ ਲਈ ਆਹ।
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਡਿਜ਼ਾਇਰ ਆ ਡੀਜ਼ਲ ਦੀ।
ਠੀਕ ਹੈ ਵੀਰੇ। ਤੇ ਇਹਦਾ ਰੇਟ?
ਇਹਦਾ ਰੇਟ ਰੱਖਿਆ ਆਪਾਂ ਜੀ ਚਾਰ ਲੱਖ ਸੱਤਰ ਹਜ਼ਾਰ ਐਨ ਓ ਸੀ ਨਾਲ, ਫਸਟ ਜੀ।
ਠੀਕ, ਓਨਰ ਸੀਰੀਅਲ ਫਸਟ ਹੀ ਨੇ। ਠੀਕ ਹੈ ਵੀਰੇ। ਤੇ ਅਗਲੀ ਆ ਗਈ ਆਪਣੇ ਲਈ ਵੀਰੇ ਆਹ।
ਹਾਂਜੀ, ਇਹ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਦਸੰਬਰ ਮਹੀਨੇ ਦੀ ਕਾਰ ਆ।
ਠੀਕ ਹੈ ਵੀਰੇ,
ਬੰਪਰ ਛੱਡ ਕੇ ਗੱਡੀ ਸਾਰੀ ਹੈਗੀ ਆ original, petrol plus C N G on paper ਆ।
ਠੀਕ ਹੈ, ਓਕੇ। ਲੈ ਵੀ ਮਿੱਤਰੋ ਬਾਈ ਸੀ ਐਨ ਜੀ ਵਾਲੀ ਕਾਰ ਹੈ, ਜੇ ਕਿਸੇ ਨੇ ਆਹ ਵਾਲੀ ਕਾਰ ਬਾਏ ਕਰਨੀ ਆ ਤੁਸੀਂ ਖਰੀਦ ਸਕਦੇ ਹੋਗੇ। ਰੇਟ ਸੀ ਦਾ
ਰੇਟ ਕਾਰ ਦੇ ਦਾਂਗੇ ਬਾਈ ਜੀ ਪੰਜ ਲੱਖ ਪੱਚੀ ਹਜ਼ਾਰ ਦੀ ਐਨ ਓ ਸੀ ਨਾਲ।
ਕੀ ਮਾਡਲ ਕਾਰ ਹੈ ਬਈ, ਬਾਰ੍ਹਵੇਂ ਮਹੀਨੇ ਦੀ ਹੈਗੀ, ਸਿਰਫ ਪੰਜ ਲੱਖ ਪੱਚੀ ਹਜ਼ਾਰ ਰੁਪਈਆਂ ਦੇ ਵਿੱਚ। ਛੇਤੀ ਡੀਲ ਕਰੈਕ ਕਰ ਲਓ ਜੇ ਕਿਸੇ ਨੇ ਆਹ ਵਾਲੀ ਕਾਰ ਲੈਣੀ ਹੈ ਬਈ ਹਨਾ, ਇਹੋ ਜਿਹੇ ਰੇਟ 'ਚ ਕਾਰ ਨਹੀਂ ਮਿਲਦੀ। ਆਜੋ ਤੁਹਾਨੂੰ ਆਪਾਂ ਹੋਰ ਵੀ ਕਾਰਾਂ ਦਿਖਾਉਣਾ ਬਈ। ਲੈ ਵੀ ਜਿਹੜੇ ਹੁਣ ਵਾਲੀ ਆਹ ਵਾਲੀ ਕਾਰ ਆ ਬਈ ਹਨਾ, ਤੁਸੀਂ ਕਿਹਾ ਕਰੋਗੇ ਬਈ ਯਾਰ ਇੰਨੀ ਐਵਰੇਜ ਕਿਹੜੇ ਹਿਸਾਬ ਨਾਲ ਦੇਈ ਜਾਂਦੀ ਹੈ ਕਾਰ, ਠੀਕ ਹੈ। ਲਗਭਗ ਸਤਾਈ ਅਠਾਈ ਤੀਹ ਦੇ ਗੇੜ 'ਚ ਜਿਹੜੀ ਕਾਰ ਇਹ ਐਵਰੇਜ ਦੇ ਦੀ ਆ ਤੁਹਾਨੂੰ, ਕਿਉਂਕਿ ਕਾਰ ਇਹ ਦੋ ਸਿਲੰਡਰ ਆ ਬਈ ਹਨਾ ਵੀਰੇ, ਦੋ ਸਿਲੰਡਰ ਦੀ ਕਾਰ ਹੈ।
ਹਾਂਜੀ ਬਾਈ ਜੀ,
ਸਲੈਰੀਓ ਕਾਰ ਡੀਜ਼ਲ ਦੀ ਬਈ ਹਨਾ। ਇਹ ਵੀਰੇ ਮਾਡਲ ਕਿੰਨਾ?
ਇਹ ਮਾਡਲ ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ, ਸਿੰਗਲ ਓਨਰ ਆ, ਤੇ ਕਾਰ ਦੇ ਦਾਂਗੇ ਆਪਾਂ ਦੋ ਲੱਖ ਪੈਂਤੀ ਹਜ਼ਾਰ ਦੀ ਐਨ ਓ ਸੀ ਨਾਲ।
ਠੀਕ ਹੈ ਵੀਰੇ। ਹਾਂਜੀ, ਐਨ ਓ ਸੀ ਨਾਲ ਦੋ ਪੈਂਤੀ ਦੀ।
ਹਾਂਜੀ,
ਅੱਛਾ, ਨੰਬਰ ਨੰਬਰ ਲਾ ਕੇ ਕਿੰਨੇ ਕੁ ਦੀ ਖੜ ਜੂ ਵੀਰੇ ਪੰਜਾਬ ਨੂੰ?
ਨੰਬਰ ਇਹ ਤੇ ਪੈਂਤੀ ਹਜ਼ਾਰ ਦਾ ਨੰਬਰ ਲੱਗੂਗਾ ਜੀ।
ਪੈਂਤੀ ਹਜ਼ਾਰ ਦਾ ਨੰਬਰ, ਮਤਲਬ ਵੀ ਦੋ ਲੱਖ ਸੱਠ ਸੱਤਰ ਹਜ਼ਾਰ ਰੁਪਏ ਦੀ ਕਾਰ ਪੂਰੀ।
ਸੱਤਰ ਹਜ਼ਾਰ ਦੇ ਵਿੱਚ ਆਪਾਂ ਨੰਬਰ ਲਾ ਕੇ ਦੇ ਦਾਂਗੇ ਕਾਰ ਦਾ ਜੀ।
ਠੀਕ ਹੈ ਵੀਰੇ। ਦੇਖੋ ਬਈ, ਕਾਰ ਹੈਗੀ ਬਹੁਤ ਸੋਹਣੀ ਬਈ, ਤੇ ਲੈ ਜਾਓ ਜੇ ਕਿਸੇ ਨੇ ਇਹ ਕਾਰ ਲੈ ਕੇ ਜਾਣੀ ਆ। ਸਲੈਰੀਓ ਕਾਰ ਹੈ। ਅਗਲੀ ਆ ਗਈ ਆਪਣੇ ਲਵੇ ਈਟੀਓਸ ਲੀਵਾ। ਇਹ ਵੀਰੇ?
ਇਹ ਬਾਈ ਜੀ ਦੋ ਹਜ਼ਾਰ ਚੌਦਾਂ ਗਿਆਰ੍ਹਵੇਂ ਮਹੀਨੇ ਦੀ ਕਾਰ ਆ, ਸੈਕਿੰਡ ਓਨਰ, ਪਟਿਆਲਾ ਨੰਬਰ ਦੇ ਨਾਲ ਆ।
ਹਾਂਜੀ ਹਾਂਜੀ,
ਕਾਰ ਦੇ ਦਾਂਗੇ ਆਪਾਂ ਤਿੰਨ ਲੱਖ ਪੱਚੀ ਹਜ਼ਾਰ ਦੀ ਜੀ।
ਸਵਾ ਤਿੰਨ ਲੱਖ ਰੁਪਈਆ ਚ।
ਹਾਂਜੀ, ਡਬਲ ਏਅਰ ਬੈਗ ਵਾਲੀ ਕਾਰ ਆ ਜੀ।
ਓਕੇ, ਲੈ ਸਵਾ ਤਿੰਨ ਲੱਖ ਚ ਡਬਲ ਏਅਰ ਬੈਗ ਦੀ ਕਾਰ ਆ ਬਾਈ, ਲੀਵਾ ਕਾਰ ਆ। ਜੇ ਕਿਸੇ ਮੇਰੇ ਬਾਈ ਨੇ ਕਾਰ ਲੈਣੀ ਹੈ, ਟੋਯੋਟਾ ਦਾ ਬਾਈ ਭਰੋਸਾ ਹੀ ਬਹੁਤ ਆ, ਠੀਕ ਆ। ਆ ਜਾਓ ਜੇ ਕਿਸੇ ਨੇ ਇਹ ਕਾਰ ਖਰੀਦਣੀ ਆ। ਚੌਦਾਂ ਮਾਡਲ ਕਾਰ ਆ, ਕਾਰ ਵੀ ਸੋਹਣੀ ਆ ਤੁਹਾਡੇ ਸਾਹਮਣੇ ਬਾਈ ਹਨਾ। ਤੇ ਲੋਨ ਵਗੈਰਾ ਹੋ ਜੂ ਬਾਈ ਹਨਾ?
ਹਾਂਜੀ ਬਾਈ ਜੀ,
ਕਿੰਨਾ ਕੁ ਲੋਨ ਹੋ ਜੂ ਬਾਈ ਕਾਰ ਤੇ?
ਇਹ ਤੇ ਲੋਨ ਕਰਾ ਦਾਂਗੇ ਬਾਈ, ਪੰਜਾਹ ਹਜ਼ਾਰ ਰੁਪਈਆ ਲੈ ਕੇ ਬਾਕੀ ਕਰਾਵਾਂਗੇ ਲੋਨ।
ਓਕੇ, ਤੇ ਆਹ ਵੀਰੇ SWIFT ਆਪਣੇ ਲਵੇ ਮਾਡਲ ਆ।
SWIFT ਆ ਬਾਈ ਜੀ, ਵੀ ਡੀ ਆਈ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਸੈਕਿੰਡ ਓਨਰ ਕਾਰ ਆ ਜੀ।
ਠੀਕ ਹੈ ਵੀਰੇ। ਹਾਂਜੀ, ਹੂੰ ਹੂੰ
ਗੱਡੀ ਦੀ ਕੀਮਤ ਰੱਖੀ ਆਪਾਂ ਚਾਰ ਲੱਖ ਰੁਪਈਆ ਐਨ ਓ ਸੀ ਦੇ ਨਾਲ।
ਚਾਰ ਲੱਖ ਰੁਪਈਆ ਬਾਈ। ਤੇ ਬਾਈ ਇਹ ਵੀ ਕਾਰ ਆ ਨਾ, ਉਰੇ ਜਿਹੜੀ ਵੀ ਕਾਰ ਆ ਵੱਧ ਤੋਂ ਵੱਧ ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਬਾਈ ਹਨਾ, ਬਾਕੀ ਤੁਸੀਂ ਸਾਰਾ ਕਾਰ ਤੇ ਲੋਨ ਕਰਵਾ ਸਕਦੇ ਹੋਗੇ। ਤੇ ਕਾਰਾਂ ਬਹੁਤ ਨੇ ਜਿਹੜੀ ਉਰੇ ਜਿਨ੍ਹਾਂ ਦੇ ਉੱਪਰ ਲੋਨ ਵੀ ਹੋ ਜੂ ਬਾਈ ਹਨਾ। ਕੈਸ਼ ਕਰੋਗੇ ਤਾਂ ਤੁਹਾਡੇ ਜ਼ਿਆਦਾ ਬੈਟਰ ਆ ਬਾਈ ਹਨਾ, ਕੋਈ ਵਿਆਜ ਨਹੀਂ ਤੁਹਾਨੂੰ ਭਰਨਾ ਪੈਣਾ, ਤੇ ਬਾਕੀ ਉਹਦੇ ਵਿੱਚ ਰੇਟ 'ਚ ਵੀ ਜ਼ਿਆਦਾ ਕੰਸੈਸ਼ਨ ਹੋ ਜਾਂਦੀ ਹੈ ਬਾਈ ਹਨਾ ਬਾਈ।
ਹਾਂਜੀ ਬਾਈ ਜੀ।
ਤੇ ਅਗਲੀ ਆ ਗਈ ਆਪਣੇ ਲਵੇ ਲੌਰਾ ਵੀਰੇ।
ਇਹ ਬਾਈ ਜੀ ਸਕੋਡਾ ਲੌਰਾ ਦੋ ਹਜ਼ਾਰ ਦਸ ਮਾਡਲ, ਆਟੋਮੈਟਿਕ ਕਾਰ ਆ।
ਹਾਂਜੀ, ਰੇਟ ਵੀਰੇ ਦਾ?
ਬੰਪਰ ਛੱਡ ਕੇ ਸਾਰੀ ਗੱਡੀ ਓਰੀਜਨਲ ਆ, ਵਧੀਆ ਬਰਨਾਲੇ ਦਾ ਨੰਬਰ ਆ ਜੀ।
ਹਾਂਜੀ, ਹੂੰ
ਕਾਰ ਦੇ ਦਾਂਗੇ ਬਾਈ ਜੀ ਦੋ ਲੱਖ ਚਾਲੀ ਹਜ਼ਾਰ ਦੀ।
ਦੋ ਲੱਖ ਚਾਲੀ ਹਜ਼ਾਰ ਰੁਪਈਆਂ ਦੇ ਵਿੱਚ ਬਈ ਹਨਾ। ਨੰਬਰ ਤੁਹਾਡਾ ਛੇ ਹਜ਼ਾਰ ਆ ਬਾਈ। ਟਾਇਰ ਟੱਪਾ ਪੂਰਾ ਨਵਾਂ ਪਿਆ ਹੈ, ਅਲਾਏ ਕਾਰ 'ਚ ਸੋਹਣੇ ਪਾਏ ਹੋਏ ਨੇ ਬਾਈ ਹਨਾ। ਅਗਲੀ ਵੀਰੇ?
ਇਹ ਬਾਈ ਜੀ Honda Amaze ਆ, ਡੀਜ਼ਲ, ਦੋ ਹਜ਼ਾਰ ਸੋਲਾਂ ਮਾਡਲ, ਸੈਕਿੰਡ ਓਨਰ ਕਾਰ।
ਡੀਜ਼ਲ ਦੀ।
ਹਾਂਜੀ
ਹਾਂਜੀ, ਲੈ ਵੀ ਇਹ ਵੀ ਉਹਦੀ ਭੈਣ ਹੀ ਮੰਨ ਲਓ ਬਈ ਹਨਾ। ਐਵਰੇਜ ਇਹ ਵੀ ਪੂਰੀ ਧੱਕੜ ਦਿੰਦੀ ਆ ਬਈ।
ਹਾਂ, ਇਹ ਵੀ ਬਹੁਤ ਵਧੀਆ ਐਵਰੇਜ ਆ ਜੀ।
ਐਵਰੇਜ ਨੂੰ ਤਾਂ ਪੂਰੀਆਂ ਮੰਨੀਆਂ ਗਈਆਂ ਕਾਰਾਂ ਨੇ, ਲਗਭਗ ਤੀਹ ਦੇ ਲੈਵਲ ਆਉਣੇ ਇਹ ਐਵਰੇਜ ਤੁਹਾਨੂੰ ਦੇ ਦਿੰਦੀ ਹੈ ਬਈ। ਠੀਕ ਹੈ, ਕਾਰ ਸੋਹਣੀ ਹੈ, ਚਲਾਵਾ ਤੁਹਾਡਾ ਚੰਗਾ। ਕਹਿੰਦੇ ਨੰਬਰ ਤੁਹਾਡਾ ਪੰਜਾਬ ਦਾ ਬਈ ਹਨਾ। ਦੇਖੋ ਬਈ, ਕਾਰ ਸੋਹਣੀ ਆ ਬਈ ਹਨਾ, ਬਹੁਤ ਸੋਹਣੀ ਸੁਨੱਖੀ ਕਾਰ ਹੈ ਬਈ। ਤੇ ਆ ਜਾਓ ਲੈ ਜਾਓ ਜੇ ਕਿਸੇ ਨੇ ਇਹ ਕਾਰ ਲੈਣੀ ਹੈ ਬਈ। ਇਹਦਾ ਰੇਟ
ਇਹ ਤਿੰਨ ਲੱਖ ਅੱਸੀ ਹਜ਼ਾਰ ਦੀ ਕਾਰ ਹੈ ਜੀ।
ਤਿੰਨ ਲੱਖ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ ਬਈ। ਅਗਲੀ ਕਾਰ ਵੀਰੇ ਆਪਣੇ ਸਕਾਰਪੀਓ।
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ ਔਰ ਦਸਵੇਂ ਮਹੀਨੇ ਦੀ ਆ, ਸੈਕਿੰਡ ਓਨਰ ਆ, ਚਾਬੀਆਂ ਦੋਨੋਂ ਨਾਲ ਆ।
ਹਾਂਜੀ, ਠੀਕ ਹੈ। ਹਾਂਜੀ, ਪੰਜਾਬ ਨੰਬਰ ਆ।
ਹਾਂਜੀ, ਟਾਇਰ ਨਵੇਂ ਆ ਕਾਰ ਦੇ ਜੀ, ਗੱਡੀ ਸਾਰੀ ਓਰੀਜਨਲ ਆ।
ਠੀਕ ਹੈ। ਹਾਂਜੀ ਵੀਰੇ।
ਕਾਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਦੀ।
ਹੂੰ ਹੂੰ ਚਾਰ ਲੱਖ ਪੈਂਹਠ ਹਜ਼ਾਰ ਰੁਪਈਆਂ ਦੇ।
ਤੇ ਬਈ ਸਕਾਰਪੀਓ ਕਾਰ, ਜੇ ਕਿਸੇ ਨੇ ਸਕਾਰਪੀਓ ਦਾ ਸੁਪਨਾ ਪੂਰਾ ਕਰਨਾ, ਇਹ ਹੈਗੀ ਆ ਓਲਡ ਸ਼ੇਪ ਬਈ, ਇਹ ਲੈ ਜਾਓ ਜੇ ਕਿਸੇ ਨੇ ਇਹ ਕਾਰ ਲੈਣੀ ਆ। ਲੋਨ ਇਹ ਤੇ ਵੀ ਹੋ ਜੂ ਬਈ, ਹਨਾ ਬਈ?
ਹਾਂਜੀ ਬਾਈ ਜੀ, ਲੋਨ ਇਹਦੇ ਤੇ ਵੀ ਹੋ ਜੂ ਜੀ।
ਲੋਨ ਇਹ ਤੇ ਵੀ ਹੋ ਜੂ ਬਈ, ਠੀਕ ਆ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਬਰੇਜ਼ਾ, ਲਾਸਟ ਕਾਰ ਦਵਾਂਗੇ ਤੁਹਾਨੂੰ ਬਈ, ਹਨਾ। ਇਹ ਵੀਰੇ ਮਾਡਲ
ਇਹ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ ਆ, ਮਿਚਲਨ ਦੇ ਟਾਇਰ ਨੱਬੇ ਪੈਸੇ ਆ, ਨਵੇਂ ਅਲਾਏ ਵੀਲ ਆ, ਬੀ ਡੀ ਆਈ ਆ, ਦੋਨੋਂ ਚਾਬੀਆਂ ਦੇ ਨਾਲ ਆ, ਬੀਮਾ ਅੱਠ ਮਹੀਨੇ ਵੈਲਿਡ ਪਿਆ, ਥਰਡ ਪਾਰਟੀ ਇੰਸ਼ੋਰੈਂਸ ਆ।
ਉੱਨੀ। ਹਾਂਜੀ, ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਵੀਰੇ। ਤੇ ਬਈ ਕਾਰ ਦੇਖੋ, ਕਾਰ ਬਹੁਤ ਸੋਹਣੀ ਹੈ ਵੀ, ਚਲਾ ਐਵਰੇਜ ਇਹ ਵੀ ਬਹੁਤ ਸੋਹਣੀਆਂ ਦਿੰਦੀਆਂ ਨੇ ਬਈ, ਹਨਾ।
ਹਾਂਜੀ ਬਾਈ ਜੀ, ਐਵਰੇਜ ਚੰਗੀ ਆ।
ਹੂੰ ਹੂੰ
ਸਰਵਿਸ ਕਾਰ ਦੀ ਆਪਾਂ ਚਾਰ ਦਿਨ ਪਹਿਲਾਂ ਕਰਾਈ ਹੈ ਜੀ।
ਠੀਕ ਹੈ ਵੀਰੇ, ਮਤਲਬ ਇਕੱਲਾ ਨਾਮ ਕਰਾਉਣੀ ਹੈ ਹੁਣ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਜੀ, ਨਾਮ ਵਗੈਰਾ ਕਰਾ ਕੇ ਤੁਹਾਨੂੰ ਕਾਰ ਹੋ ਮਿਲ ਜੂਗੀ, ਹਨਾ ਬਈ। ਉਹ ਤੁਹਾਡੇ ਨੰਬਰ ਮੌਕੇ ਤੇ ਸਾਰੀ ਡਿਸਕਸ ਹੋ ਜਾਊਗਾ। ਤੇ ਇਹਦਾ ਰੇਟ ਵੀਰੇ?
ਰੇਟ ਐਨ ਓ ਸੀ ਨਾਲ ਸਾਢੇ ਸੱਤ ਲੱਖ ਦੀ ਕਾਰ ਹੈ ਜੀ,
ਸਾਢੇ ਸੱਤ ਲੱਖ ਰੁਪਈਆਂ ਦੀ ਐਨ ਓ ਸੀ ਨਾਲ ਤੁਹਾਨੂੰ ਮਿਲ ਜਾਣੀ ਹੈ ਬਾਈ, ਹਨਾ।
ਓਰੀਜਨਲ ਪੇਂਟ ਦੀ ਕਾਰ ਹੈ ਜੀ।
ਠੀਕ ਹੈ ਵੀਰੇ। ਅੱਛਾ, ਲੋਨ?
ਲੋਨ ਇਹ ਤੇ ਹੋ ਜੂਗਾ ਜੀ।
ਠੀਕ ਹੈ ਵੀਰੇ। ਤੇ ਬਾਈ ਨੰਬਰ ਮੈਂ ਸਕਰੀਨ ਤੇ ਪਾਤੇ, ਸਤ ਸਾਹਿਬ ਕਾਰ ਬਾਜ਼ਾਰ ਦੱਦਾਹੂਰ ਆ ਜਾਓ ਬਾਈ, ਆਓ ਟਰਾਈ ਲਓ, ਕਾਰ ਲੈ ਜਾਓ ਬਾਈ, ਹਨਾ, ਕੋਈ ਦਿੱਕਤ ਨਹੀਂ। ਆਓ, ਨੰਬਰ ਮੈਂ ਸਕਰੀਨ ਤੇ ਪਾਤਾ, ਵਿਜ਼ਿਟ ਕਰ ਲਿਓ ਤੇ ਫੋਲੋ ਕਰ ਲਿਓ ਆਪਣੇ ਵਾਲਾ ਪੇਜ, ਸਬਸਕ੍ਰਾਈਬ ਕਰ ਲਿਓ। ਬਾਈ ਹੋਰਾਂ ਦਾ ਵੀ ਮੈਂ ਨੀਚੇ ਮੈਂਸ਼ਨ ਕਰਿਆ ਹੈ ਬਾਈ, ਹਨਾ। ਸਤ ਸਾਹਿਬ ਕਾਰ ਬਾਜ਼ਾਰ ਦੱਦਾਹੂਰ। ਸਤਿ ਸ਼੍ਰੀ ਅਕਾਲ ਬਾਈ।